ਉਹ ਅਸੀਂ ਕਾਫੀ ਪਿਛਲੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ। ਪਹਿਲੀ ਤਰੀਕ ਤੋਂ ਅਸੀਂ ਸਾਰੇ ਆੜ੍ਹਤੀ ਜਿਹੜੇ ਪੰਜਾਬ ਦੇ ਸੀ, ਹੜਤਾਲ ਤੇ ਸੀ। ਅੱਜ ਪੰਜਾਬ ਸਰਕਾਰ ਨੇ, ਭਗਵੰਤ ਜੀ ਮਾਨ ਜੀ ਨੇ ਸਾਡੀਆਂ ਉਹ ਮੰਗਾਂ ਮੰਨੀਆਂ ਨੇ। 2.5% ਦਾਮੀ, ਸਾਡੀ ਲੇਬਰ 'ਚ ਥੋੜ੍ਹਾ ਜਿਹਾ ਵਾਧਾ ਕੀਤਾ ਆ, ਉਹਦੀ ਖੁਸ਼ੀ ਵਿੱਚ ਅੱਜ ਅਸੀਂ ਜਿਹੜੇ ਉਹ ਲੱਡੂ ਵੰਡ ਰਹੇ ਹਾਂ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਅੱਜ ਲੱਡੂ ਵੰਡੇ ਜਾ ਰਹੇ ਆ ਮੰਡੀ ਵਿੱਚ?
ਮੇਰਾ ਨਾਮ ਪਰਮਵੀਰ ਸਿੰਘ ਆ। ਸਾਡਾ ਪਰਿਵਾਰ ਆੜ੍ਹਤ ਕਿੱਤੇ ਨਾਲ ਜੁੜਿਆ ਹੋਇਆ ਤੇ ਅਸੀਂ ਅੱਜ ਭਗਵੰਤ ਸਿੰਘ ਮਾਨ ਦੇ ਤੇ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਪਿਛਲੇ 2-3 ਸਾਲ ਤੋਂ ਜਿਹੜੀ ਮੰਗ ਸੀ ਕਮਿਸ਼ਨ ਦੀ, ਉਹਨੂੰ ਮੰਨਿਆ, ਕਿਉਂਕਿ ਸਾਡਾ ਸੰਘਰਸ਼ ਕਰਨ ਦਾ ਜਾਂ ਹੜਤਾਲ ਕਰਨ ਦਾ ਕੋਈ ਇਰਾਦਾ ਨਹੀਂ ਸੀ, ਪਰ ਜਿਹੜੀਆਂ ਮੰਗਾਂ ਕਰਕੇ ਸਾਨੂੰ, ਕਿਉਂਕਿ ਸਾਡੀ ਜਦੋਂ ਰੋਜੀ ਰੋਟੀ ਦੀ ਲੱਤ ਵੱਜੂਗੀ ਤੇ ਉਹ ਫਿਰ ਕਿਸਾਨ ਆੜ੍ਹਤੀ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਸਰਕਾਰ ਦੇ ਕੋਲੋਂ ਇਹ ਆਪਣੀ ਹੱਕੀ ਮੰਗ ਲੈਣ ਵਾਸਤੇ ਇੰਨੇ ਦਿਨ ਆਪਾਂ ਹੜਤਾਲ ਤੇ ਰਹੇ ਹਾਂ ਤੇ ਅੱਜ ਬੜੀ ਖੁਸ਼ੀ ਆ ਤੇ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਤੇ ਵਿਜੇ ਕਾਲੜਾ ਜੀ ਦੇ ਕਿ ਜਿਨ੍ਹਾਂ ਨੇ ਬੜੇ ਸਹੀ ਦਿਸ਼ਾ ਅਗਵਾਈ ਦੇ ਕੇ ਸਾਰੇ ਪੰਜਾਬ ਨੂੰ ਕਿਸਾਨ ਦਾ ਨੁਕਸਾਨ ਵੀ ਨਹੀਂ ਹੋਣ ਦਿੱਤਾ, ਆੜ੍ਹਤੀ ਦਾ ਨੁਕਸਾਨ ਵੀ ਨਹੀਂ ਹੋਣ ਦਿੱਤਾ ਤੇ ਪੰਜਾਬ ਸਰਕਾਰ ਨਾਲ ਉਹਨਾਂ ਪੂਰਾ ਤਾਲਮੇਲ ਬਣਾ ਕੇ ਚੱਲੇ ਆ ਤੇ ਉਹਦੇ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਅੱਜ ਮੰਨੀਆਂ ਤੇ ਅੱਜ ਅਸੀਂ ਇਸੇ ਖੁਸ਼ੀ ਦੇ ਵਿੱਚ ਸਾਰੇ ਆੜ੍ਹਤੀ ਯੂਨੀਅਨ ਨੇ ਪੂਰੇ ਮੰਡੀ ਦੇ ਵਿੱਚ ਲੱਡੂ ਵੰਡੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਮੰਗਾਂ ਜਿਹੜੀਆਂ ਇਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਅਮਲੀ ਜਾਮਾ ਵੀ ਪਹਿਨਾਏਗੀ।
ਜੋ ਅੱਜ ਲੱਡੂ ਵੰਡੇ ਗਏ ਨੇ, ਹੜਤਾਲ ਖਤਮ ਹੋਈ ਹੈ।
ਦੇਖੋ, ਅਸੀਂ ਕਾਫੀ ਪਿਛਲੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ। ਪਹਿਲੀ ਤਰੀਕ ਤੋਂ ਅਸੀਂ ਸਾਰੇ ਆੜ੍ਹਤੀ ਜਿਹੜੇ ਪੰਜਾਬ ਦੇ ਸੀ, ਹੜਤਾਲ ਤੇ ਸੀ, ਕਿਉਂਕਿ ਸਾਡੀਆਂ ਕੁਝ ਹੱਕੀ ਮੰਗਾਂ ਸੀ ਜਿਹੜੀਆਂ ਨਹੀਂ ਸੀ ਮੰਗੀਆਂ ਜਾ ਰਹੀਆਂ। ਅੱਜ ਪੰਜਾਬ ਸਰਕਾਰ ਨੇ, ਭਗਵੰਤ ਜੀ ਮਾਨ ਜੀ ਨੇ ਸਾਡੀਆਂ ਉਹ ਮੰਗਾਂ ਮੰਨੀਆਂ ਨੇ, ਜਿਸ ਤਰ੍ਹਾਂ 2.5% ਦਾਮੀ, ਸਾਡੀ ਲੇਬਰ 'ਚ ਥੋੜ੍ਹਾ ਜਿਹਾ ਵਾਧਾ ਕੀਤਾ ਆ, ਉਹਦੀ ਖੁਸ਼ੀ ਵਿੱਚ ਅੱਜ ਅਸੀਂ ਜਿਹੜੇ ਉਹ ਲੱਡੂ ਵੰਡ ਰਹੇ ਹਾਂ।
ਹੋਰ ਕਿੰਨੀਆਂ ਮੰਗਾਂ ਰਹਿ ਗਈਆਂ ਨੇ ਜਿਹੜੀਆਂ ਹਾਲੇ ਉਹਨਾਂ ਦੀ ਡਿਮਾਂਡ ਵੀ ਹੋਈ?
ਦੇਖੋ, ਮੰਗਾਂ ਤੇ ਕਾਫੀ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ, ਜਿੱਦਾਂ ਐਫਸੀਆਈ ਸਾਡਾ ਬਕਾਇਆ ਰਹਿੰਦਾ ਆ, ਜਿਹੜੀ ਐਫਸੀਆਈ ਜਦੋਂ ਸਾਡੇ ਕੋਲ ਮਾਲ ਖਰੀਦਦੀ ਆ, ਉਹਦੀ ਦਾਮੀ ਰਹਿੰਦੀ ਆ, ਕੋਈ ਦਾਮੀ ਉਹਨੇ ਘੱਟ ਦਿੱਤੀ ਸੀ ਉਹ, ਇਸ ਕਰਕੇ ਉਹ ਕਾਫੀ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਮਹਿਸੂਸ ਕੀਤਾ ਹੈ ਕਿ ਜਾਇਜ਼ ਮੰਗਾਂ ਨੇ, ਹੱਕੀ ਮੰਗਾਂ ਨੇ, ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਸੈਂਟਰ ਸਰਕਾਰ ਕੋਲ ਅਸੀਂ ਅੱਗੇ ਲੱਗ ਕੇ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਮਨਵਾਵਾਂਗੇ।